ਰੁਪਈਆ ਹਜ਼ਾਰ ਇਨਾਮ ਤੈਨੂੰ।
ਪੱਕੀ ਗੱਲ ਆ?
ਪੱਕੀ ਲੱਗੀ ਸ਼ਰਤ।
ਲੱਗੀ।
ਉਹ ਬੱਲੇ ਗਿੱਲ।
ਹਾਂਜੀ।
ਆ ਗਏ ਜੀ?
ਆ।
ਆਪਾਂ ਪਹੁੰਚ ਗਏ ਘਰ ਤੇ ਹੁਣ ਆਪਾਂ ਗਿੱਲ ਨਾਲ ਕਰਦੇ ਹਾਂ ਗੱਲ। ਅੱਜ ਜਿਹੜੀ ਲੱਗੀ ਸ਼ਰਤ, ਵੇਖਦੇ ਆ ਕੀ ਕੀਤਾ ਗਿੱਲ ਨੇ। ਖੁਸ਼ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਹਾਂ, ਅੱਜ ਗੁਰਜੰਟ ਚਾਚੂ ਹੁਣਾਂ ਨੇ ਕੀਤਾ ਕੰਮ ਕੋਈ ਕਿ ਵਿਹਲੇ ਹੀ ਰਹੇ? ਉਹ ਬੱਲੇ ਗਿੱਲ, ਕਿੱਦਾਂ?
ਵਧੀਆ ਜੀ।
ਹੋਰ ਠੀਕ ਠਾਕ ਜੇ?
ਠੀਕ ਠਾਕ।
ਕੀ ਗੱਲ ਆ ਜੱਗਿਆ, ਤੂੰ ਬੜਾ ਹੱਥ ਰੱਖਿਆ ਸਿਰ ਤੇ?
ਜੱਗੇ ਨੂੰ ਘਾਟਾ ਪਿਆ ਅੱਜ।
ਕਾਹਦਾ ਘਾਟਾ ਪਿਆ ਵਾ ਤੈਨੂੰ? ਤਾਂ ਐਂ ਜਿਵੇਂ ਮੰਮਾ ਘਾਟਾ ਪੈ ਗਿਆ ਹੁੰਦਾ ਦੁਕਾਨਦਾਰੀ 'ਚ ਕੋਈ। ਤੇ ਹਾਂ ਗਿੱਲ, ਕਿੱਦਾਂ ਫਿਰ ਆਪਣਾ ਸ਼ਰਤ ਦਾ ਕੀਤੇ ਗੇਟ ਰੈਡੀ?
ਵਧੀਆ। ਗੇਟ ਰੈਡੀ ਸਰਦਾਰ ਜੀ, ਗੇਟ।
ਕਿੱਥੇ ਆ? ਉੱਠਦਾ ਵਿਖਾ।
ਤਿੰਨ ਤਿੰਨ ਛੇ ਤੇ ਦੋ, ਅੱਠ ਗੇਟ ਰੈਡੀ ਹੋ ਗਏ ਜੀ।
ਅੱਛਾ, ਅੱਠ ਗੇਟ ਰੈਡੀ ਕਰਤੇ ਆ। ਕਿੰਨੇ ਵਜੇ ਤੱਕ ਕੀਤੇ ਜੀ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਛਾ, ਗੇਟ ਰੈਡੀ ਆ ਸਾਰੇ। ਅੱਛਾ, ਆਪਣੀ ਸ਼ਰਤ ਸੀਗੀ ਨਾਲ ਵੀਰ ਬਾਰੀਆਂ ਦੀ ਵੀ?
ਹਾਂਜੀ।
ਪੰਜ ਵਜੇ ਤੱਕ, ਤੇ ਬਾਰੀਆਂ ਦੇ ਤਾਂ ਤੇਰੇ ਫਰੇਮ ਹੀ ਜੁੜੇ ਆ।
ਬਾਰੀਆਂ ਦੇ ਫਰੇਮ ਜੁੜੇ ਆ ਤੇ ਉਹ ਮੁੜ ਕੇ ਮਸ਼ੀਨ ਆ ਗਈ ਕਿਸੇ ਦੀ ਤੂੜੀ ਵਾਲੀ, ਉਹ ਬਣਾਉਣ ਡੈ ਪਏ, ਉੱਤੇ ਅੱਧੀ ਦਿਹਾੜੀ ਲੰਘ ਗਈ।
ਹੂੰ ਹੂੰ ਅੱਛਾ, ਕਿੰਨੇ ਘੰਟੇ ਲੱਗੇ ਉੱਤੇ?
ਉੱਤੇ ਲੱਗ ਗਏ ਤਿੰਨ ਚਾਰ ਘੰਟੇ ਲੱਗ ਹੀ ਗਏ।
ਤਿੰਨ ਚਾਰ ਘੰਟੇ ਉੱਤੇ ਮਸ਼ੀਨ ਤੇ ਲੱਗ ਗਿਆ। ਤੇ ਹੁਣ ਕਿਸ ਤਰ੍ਹਾਂ ਕਰਨੀ ਹੈ ਸ਼ਰਤ ਦੀ? ਤੂੰ ਜਿੱਤ ਗਿਆ ਕਿ ਹਾਰ ਗਿਆ? ਹੁਣ ਕਿਹੜੇ ਖਾਤੇ 'ਚ ਪਾਈਏ ਤੈਨੂੰ? ਤੂੰ ਦੱਸ ਹੁਣ ਜੱਗਿਆ, ਤੂੰ ਦੱਸ ਵੀ ਇਹ ਸ਼ਰਤ ਤੇ ਗਿਆ ਹਾਰ। ਜੇ ਉਸ ਹਿਸਾਬ ਨਾਲ ਵੇਖਿਆ ਜਾਵੇ ਤੇ ਇਹ ਜਿੱਤ ਵੀ ਗਿਆ ਵਾ, ਵੀ ਜੇ ਮੰਨ ਲਓ ਹੁਣ ਉਹ ਕੰਮ ਨਾ ਹੁੰਦਾ ਤੇ ਫੇਰ ਹੋ ਸਕਦਾ ਸੀ ਇਹ ਬਣਾ ਵੀ ਦਿੰਦਾ, ਕਿਉਂਕਿ ਇਹਨੇ ਫਿਰ ਕੰਮ ਤੇ ਇਦੋਂ ਜ਼ਿਆਦਾ ਕਰਤਾ ਸੀ। ਹੁਣ ਕਿਹੜੇ ਖਾਤੇ ਪਾਈਏ ਇਹਨੂੰ, ਤੂੰ ਦੱਸ। ਇਹਨੂੰ ਸ਼ਰਤ ਪੈਣੀ ਚਾਹੀਦੀ ਆ ਕਿ ਹੁਣ ਮੈਨੂੰ ਪੈਣੀ ਚਾਹੀਦੀ ਆ?
ਦਸ ਜੱਗਿਆ ਤੇਰੇ ਤੇ।
ਜੱਗਿਆ, ਹੁਣ ਤੇਰੇ ਤੇ ਆ, ਇਹਨੂੰ ਪੈਣੀ ਚਾਹੀਦੀ ਆ। ਚਲੋ ਇੱਕ ਹੋਰ ਕੰਮ ਕਰਦੇ ਆਪਾਂ ਹੁਣ, ਆਪਾਂ ਟਾਸ ਕਰਦੇ ਹਾਂ ਹੁਣ।
ਅੱਛਾ।
ਕਿਉਂਕਿ ਕੰਮ ਹੋ ਗਿਆ ਕਾਮਨ, ਹਨਾ?
ਹਾਂਜੀ।
ਕੰਮ ਹੋ ਗਿਆ ਕਾਮਨ ਵੀ ਨਾ ਮੰਨ ਲਾ ਵੀ ਹੁਣ ਪੰਜ ਵਜੇ ਤੱਕ ਤੇਰੇ ਤੋਂ ਗੇਟ ਨਹੀਂ ਬਣੇ ਨਾ, ਅ, ਚਗਾਠਾਂ ਨਹੀਂ ਬਣੀਆਂ, ਠੀਕ ਆ? ਪੰਜ ਵਜੇ ਤੱਕ ਦਾ ਟਾਈਮ ਸੀ ਤੇ ਅੱਜ ਜੱਗਾ ਵੀ ਤੈਨੂੰ ਦਿੱਤਾ ਸੀ। ਤੇ ਹੁਣ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਟਾਸ ਕਰਦੇ ਹਾਂ। ਜੇ ਤੇਰੀ ਅ, ਤੂੰ ਟਾਸ ਜਿੱਤ ਗਿਆ ਤੇ ਫੇਰ ਆਪਾਂ ਤੈਨੂੰ ਸ਼ਰਤ ਮੁਤਾਬਕ ਆਪਾਂ ਹਜ਼ਾਰ ਰੁਪਈਆ ਦੇਵਾਂਗੇ, ਠੀਕ ਆ?
ਠੀਕ ਆ।
ਜੇ ਮੰਨ ਲਾ ਜੇ ਮੰਨ ਲਾ ਵੀ ਮੈਂ ਮੈਂ ਸ਼ਰਤ ਆ ਜਿੱਤ ਗਿਆ, ਟਾਸ ਜਿੱਤ ਗਿਆ, ਤੇ ਫੇਰ ਪਾਰਟੀ ਤੈਨੂੰ ਪੈ ਜਾਣੀ ਆ, ਕਿਉਂਕਿ ਹੁਣ ਕੰਮ ਆ ਗਿਆ ਟਾਸ ਤੇ।
ਠੀਕ ਹੈ ਜੀ।
ਤੂੰ ਕੰਮ ਚਲੋ ਠੀਕ ਵਾ ਮਸ਼ੀਨ ਦਾ ਕੀਤਾ ਵਾ, ਪਰ ਕਾਮਨ ਜਿਹਾ ਕੰਮ ਹੋ ਗਿਆ ਵਾ ਹੁਣ। ਜਾਂ ਤਾਂ ਤੂੰ ਗਰਿੱਲਾਂ ਨੂੰ ਲੱਗਾ ਰਹਿਨੋ, ਮਸ਼ੀਨ ਸਵੇਰੇ ਸੱਦ ਲੈਨੋ, ਤੂੰ ਮਸ਼ੀਨ ਕੋ ਸੱਦੀ।
ਆਹੋ, ਚੱਲ ਇੱਦਾਂ ਕਰ ਲਓ,
ਹੁਣ ਟਾਸ ਕਰੀਏ।
ਟਾਸ ਕਰ ਲਓ ਫਿਰ।
ਚੱਲ ਜੇ ਇੱਕ ਹੋਰ ਗੱਲ, ਇੱਕ ਇੱਕ ਚੱਲ ਵੇ ਤੇਰੀ ਮਿਹਨਤ ਕੀਤੀ ਐਵੇਂ ਨਹੀਂ ਜਾਣ ਦਿੰਦੇ। ਜੇ ਮੰਨ ਲਾ ਟਾਸ ਮੈਂ ਵੀ ਜਿੱਤ ਜਾਣਾ ਤੇ ਮੈਂ ਤੈਨੂੰ ਅੱਧੇ ਪੈਸੇ ਦਊਂ, ਪੰਜ ਸੌ ਰੁਪਈਆ ਦਊਂ ਤੇ ਪਾਰਟੀ ਤੇਰੇ ਵੱਲੋਂ ਹੋਊਗੀ।
ਠੀਕ ਆ,
ਜੇ ਮੰਨ ਲਾ ਵੀ ਟਾਸ ਮੈਂ ਜਿੱਤ ਜਾਣਾ ਟਾਸ ਤੇ, ਠੀਕ ਆ,
ਫਿਰ ਤੇ ਬਹੁਤ ਮਿਹਰਬਾਨੀ ਤੁਹਾਡੀ ਤੇ।
ਹੈਂ ਠੀਕ ਆ।
ਹਾਂ
ਜੇ ਮੈਂ ਟਾਸ ਜਿੱਤ ਜਾਣਾ ਨਾ, ਫਿਰ ਵੀ ਤੈਨੂੰ ਅੱਧੇ ਪੈਸੇ ਦਊਂਗਾ, ਮਤਲਬ ਪੰਜ ਸੌ ਰੁਪਈਆ ਦਊਂਗਾ ਤੇ ਪਾਰਟੀ ਤੇਰੇ ਵੱਲੋਂ ਹੋਊਗੀ, ਠੀਕ ਆ।
ਠੀਕ ਆ।
ਵੀ ਕਿਉਂਕਿ ਕੰਮ ਵੀ ਕੀਤਾ ਤੂੰ ਮਸ਼ੀਨ ਦਾ, ਹੁਣ ਹੁਣ ਤੈਨੂੰ ਇਹ ਵੀ ਨਹੀਂ ਕਹਿ ਸਕਦਾ ਕਿ ਤੂੰ ਕੰਮ ਨਹੀਂ ਕੀਤਾ। ਚਲੋ ਜੱਗਾ ਜੀ ਕਰੀਏ ਟਾਸ। ਮਾਮਾ ਇਹ ਕੀ ਆ, ਕੋਈ ਚੱਜ ਦੀ ਚੀਜ਼ ਫੜ ਜੇ।
ਇੱਟ ਫੜ ਲੈ,
ਹੁਣ ਆਪਾਂ ਕਰਨ ਲੱਗੇ ਆ ਟਾਸ, ਤੇ ਟਾਸ 'ਚ ਵੇਖਦੇ ਆ ਕੌਣ ਜਿੱਤਦਾ। ਇੱਕ ਮਿੰਟ, ਇੱਟ ਚੱਜ ਦੀ ਆ ਪਹਿਲਾਂ ਵੇਖ ਲੈ, ਇਹ ਨਾ ਹੋਵੇ ਮਾਮਾ ਖੜੇ ਰੋ ਕੇ ਖਲੋ ਜੇ। ਇੱਕ ਮਿੰਟ ਰੁਕ ਜਾ
ਆ ਲੈ ਆ ਲੈ।
ਜੱਗਾ, ਚੁੰਮ ਕੇ ਸੁੱਟ ਇੱਟ, ਚੁੰਮ ਕੇ ਸੁੱਟ ਦਿੰਦੇ, ਖਲੋ ਜਾ।
ਆ ਜਿੱਦਾਂ ਸੁੱਟਦਾ ਨਾ ਚੁਰ ਲਾ। ਹਾਂ
ਮਾਮਾ ਕਿਲੋ ਗਾਰਾ ਖਾ ਜਾਣਾ ਤੂੰ ਇਹਦੇ ਨਾਲੋਂ। ਦੱਸ
ਓਹੋ, ਚੱਲ ਦੁਬਾਰ ਤੋਂ।
ਦੁਬਾਰਾ ਦੁਬਾਰਾ, ਹਾਂ ਦੱਸ।
ਟੋਆ
ਓ ਬੱਲੇ। ਲਓ ਜੀ ਟਾਸ ਜੰਟਾ ਜੰਟਾ ਗਿਆ ਜਿੱਤ, ਤੇ ਆਪਾਂ ਹੁਣ ਸ਼ਰਤ ਮੁਤਾਬਕ ਇਹਨੂੰ ਵੀ ਹਜ਼ਾਰ ਰੁਪਈਆ ਦੇਣਾ ਬਣਦਾ ਹੁਣ।
ਚੁੰਮ ਕੇ ਸੁੱਟੀ ਨਾ ਜੱਗੀ ਨੀਟ।
ਆਹੋ ਚੁੰਮ ਕੇ ਸੁੱਟੀ ਇੱਟ ਜੱਗਿਆ ਤੂੰ ਮਾਮਾ ਉਹ ਪਾਸਾ ਹੀ ਖਲੋ ਗਿਆ ਜਿਹੜਾ ਪਾਸਾ ਤੂੰ ਚੁੰਮਿਆ ਵਾ। ਤੇ ਚਲੋ ਲਿਆਓ ਫਿਰ ਰੁਪਈਆ ਹਜ਼ਾਰ ਖੁਸ਼ ਦਈਏ ਜੰਟੇ ਨੂੰ, ਜੰਟੇ ਚਾਚੂ ਨੂੰ ਹਜ਼ਾਰ ਰੁਪਈਆ ਦਈਏ ਸ਼ਰਤ ਮੁਤਾਬਕ, ਤੇ ਹੁਣ ਜੰਟੇ ਦਾ ਕੰਮ ਓਕੇ ਕਰੀਏ।
ਚੱਲ ਕੋਈ ਨਹੀਂ।
ਲਓ ਜੀ ਗੁਰਜੰਟ ਟਾਸ ਵੀ ਜਿੱਤ ਗਿਆ ਵਾ, ਤੇ ਵੇਖਿਆ ਜਾਵੇ ਤੇ ਇਹਨੇ ਚਲੋ ਕੰਮ ਵੀ ਮਸ਼ੀਨ ਦਾ ਕੀਤਾ ਹੈਗਾ। ਹੁਣ ਆਪਾਂ ਇਹਨੂੰ ਸ਼ਰਤ ਮੁਤਾਬਕ ਆਪਾਂ ਹਜ਼ਾਰ ਰੁਪਈਆ ਦੇਣ ਲੱਗੇ। ਜੱਗਿਆ ਤੂੰ ਕੁਛ ਕਹਿਣਾ ਚਾਹੁੰਦਾ? ਹੱਥ ਹੀ ਜੋੜੀ ਜਾਂਦਾ
ਜੱਗਾਂ ਦਾ ਵੀ ਮਿਹਰਬਾਨੀ ਸਾਰੇ ਵੀਰਾਂ ਦੀ ਜਿਹੜੇ ਸਾਡੇ ਵੀਡੀਓ ਵੇਂਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਲਾਈਕ ਕੀਤਾ ਵਾ।
ਜੱਗਿਆ, ਜੇ ਮੂੰਹ ਨੂੰ ਗਾਰਾ ਹੀ ਚੱਟੀ ਜਾਂਦਾ ਮਾਮਾ, ਬਸ ਕਰ ਹੁਣ।
ਆਪਦੇ ਮਨ 'ਚ ਕਹਿਣ ਡਿਆ ਵਾ ਨਾ ਜੱਗਾ।
ਅੱਛਾ ਅੱਛਾ ਤੇ ਇਹਦਾ ਮਸ਼ੀਨ ਦਾ ਕੰਮ ਕਿੰਨਾ ਕੁ ਇਹਦਾ?
ਇਹਦਾ ਉਹ ਆਇਆ ਸੀਗਾ ਏਜੰਟ ਅੱਜ।
ਹੂੰ।
ਤੇ ਇਹੋ ਬੁਸ਼ ਹੀ ਬੁਸ਼ ਲਾ ਕੇ
ਅੱਛਾ, ਅੱਜ ਤੁਸੀਂ ਇੱਕ ਗੱਲ ਦੱਸੋ ਵੀ ਮੈਨੂੰ ਮਸ਼ੀਨ ਹੈ ਪਿੱਛੇ ਕਰਾ ਕੇ ਤੇ ਤੁਸੀਂ ਟਰਾਲਾ ਲਵਾਉਂਦੇ ਹੋ, ਇੱਥੇ ਟਰਾਲਾ ਲੱਗਦਾ ਸੀਗਾ?
ਟਰਾਲਾ ਆਇਆ ਨਹੀਂ ਲੈ ਕੇ ਉਹ ਮਲਕੀਤ।
ਅੱਛਾ।
ਹਾਂਜੀ।
ਲਿਆ ਬਈ, ਪਰ ਪੈਸੇ ਆ ਗਏ ਆ, ਲਿਆਓ ਜੀ ਏਜੰਟੇ ਨੂੰ ਦਈਏ ਰੁਪਈਆ ਹਜ਼ਾਰ। ਇਸ ਤਰ੍ਹਾਂ ਨਹੀਂ, ਪਹਿਲਾਂ ਵਿਖਾਓ ਵੀ ਹਜ਼ਾਰ ਰੁਪਈਆ ਹੀ ਆ, ਇਹ ਜ਼ਿਆਦੇ ਤੇ ਨਹੀਂ ਗਏ ਨਾ ਹੋਵੇ ਕਿਤੇ ਜ਼ਿਆਦੇ ਹੀ ਦੇਈ ਜਾਓ।
ਮੰਮੀ ਮੰਮੀ ਉਹ ਪੈਸੇ ਨਹੀਂ ਹੈਗੇ।
ਹਾਂ, ਪੈਸੇ ਨਹੀਂ ਹੈਗੇ ਸੀਗੇ, ਆ ਕੀ ਹੈ, ਪੈਸੇ ਹੀ ਆ ਹਜ਼ਾਰ ਰੁਪਈਆ। ਲਓ ਜੀ, ਸ਼ਰਤ ਮੁਤਾਬਕ ਆਪਾਂ ਏਜੰਟ ਨੂੰ ਦੇਤਾ ਹਜ਼ਾਰ ਰੁਪਈਆ। ਤੇ ਚਲੋ ਠੀਕ ਹੈ ਜੀ, ਵੀਡੀਓ ਵੇਖਣ ਵਾਸਤੇ ਬਹੁਤ ਧੰਨਵਾਦ ਤੁਹਾਡਾ।